ਤੁਸੀਂ ਦੇਖਿਆ ਹੋਣਾ ਅੱਜ ਸਵੇਰ ਤੋਂ ਮੀਡੀਆ 'ਚ ਉੱਤਰਾਖੰਡ ਤੋਂ ਕਾਂਗਰਸ ਦੇ ਇੱਕ ਸੀਨੀਅਰ ਲੀਡਰ ਹਰਕ ਸਿੰਘ ਰਾਵਤ ਦਾ ਬਿਆਨ ਜਿਹੜਾ ਆ ਬੜਾ ਸਾਰੇ ਵਾਇਰਲ ਹੋ ਰਿਹਾ ਹੈ। ਹਰਕ ਸਿੰਘ ਰਾਵਤ ਕੋਈ ਛੋਟਾ ਮੋਟਾ ਆਮ ਸਧਾਰਨ ਲੀਡਰ ਨਹੀਂ ਹੈ, ਇਹ ਕਾਂਗਰਸ ਦਾ ਬਹੁਤ ਸੀਨੀਅਰ ਲੀਡਰ ਹੈ, ਉੱਤਰਾਖੰਡ ਦਾ ਮਿਨਿਸਟਰ ਵੀ ਰਿਹਾ ਹੈ। ਔਰ ਇਹਨੇ ਕਿਹਾ ਇੱਕ ਉੱਥੇ ਪਬਲਿਕ ਮੀਟਿੰਗ 'ਚ ਇੱਕ ਸਿੱਖ ਸਰਦਾਰ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਉਣ ਦੀ ਕਿ 12 ਵੱਜ ਗਏ, 12 ਵੱਜ ਗਏ ਕਹਿ ਕੇ ਉਹਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ ਤੇ ਕਾਂਗਰਸ ਦਾ ਇਹ ਮੁੱਢ ਤੋਂ ਹੀ ਸੁਭਾਅ ਆ, ਸਿੱਖਾਂ ਦਾ ਮਜ਼ਾਕ ਉਡਾਉਣਾ, ਗੁਰੂ ਘਰਾਂ ਤੇ ਤੋਪਾਂ ਚਲਾਉਣੀਆਂ, ਬੰਬ ਨਾ ਉਡਾਉਣਾ, ਸਿੱਖ ਬੱਚਿਆਂ ਨੂੰ ਪੰਜਾਬ ਦੇ ਪਿੱਛੇ ਦੇਖਿਆ ਹੋਣਾ, ਪੰਜਾਬ ਪ੍ਰਧਾਨ ਕਾਂਗਰਸ ਦੇ ਜਿਹੜੇ ਸੀ ਉਹ ਸਿੱਖ ਬੱਚਿਆਂ ਦੇ ਜੂੜਿਆਂ ਨੂੰ ਲੈ ਕੇ ਉਹਦਾ ਮਜ਼ਾਕ ਬਣਾ ਰਹੇ ਸੀ। ਈਵਨ ਤਰਨ ਤਾਰਨ ਦੇ ਬਾਈ ਇਲੈਕਸ਼ਨ ਦੇਖਿਆ ਆਪਾਂ, ਕਾਂਗਰਸ ਦੀ ਸਾਰੀ ਲੀਡਰਸ਼ਿਪ ਬੈਠੀ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦਾ 350 ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੀ ਫੋਟੋ ਉੱਪਰ ਤੇ ਕਾਂਗਰਸ ਦੇ ਲੀਡਰਾਂ ਦੀ, ਉਹਨਾਂ ਦੀ ਫੋਟੋ, ਗੁਰੂ ਸਾਹਿਬ ਦੀ ਫੋਟੋ ਥੱਲੇ ਤੇ ਕਾਂਗਰਸ ਦੇ ਲੀਡਰਾਂ ਦੀ ਉੱਪਰ। ਇਹ ਕਾਂਗਰਸ ਦੀ ਮਾਨਸਿਕਤਾ ਹੈ ਸਿੱਖਾਂ ਨੂੰ ਲੈ ਕੇ। ਇਹ ਕੋਈ ਇੱਕ ਵਾਰ ਨਹੀਂ ਹੋਇਆ, 84 ਤੋਂ ਲੈ ਕੇ ਈਵਨ ਉਸ ਤੋਂ ਵੀ ਪਿੱਛੇ ਚਲੇ ਜਾਈਏ ਆਪਾਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਨੇ ਸਮੇਂ-ਸਮੇਂ ਤੇ ਸਿੱਖਾਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਮਸਲਿਆਂ ਦਾ ਮਜ਼ਾਕ ਬਣਾਇਆ, ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਬੰਬਾਂ ਤੋਪਾਂ ਨਾਲ ਉਡਾਇਆ, ਸਿੱਖਾਂ ਦੀ ਨਸਲਕੁਸ਼ੀ ਕੀਤੀ ਦਿੱਲੀ 'ਚ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਔਰ ਪੰਜਾਬ ਕਾਂਗਰਸ ਦੇ ਲੀਡਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਜਦੋਂ ਇਹਨਾਂ ਨੂੰ ਮੌਕਾ ਮਿਲਦਾ ਹੈ, ਕਾਂਗਰਸ ਦੇ ਪੰਜਾਬ ਲੀਡਰ ਵੀ ਸਿੱਖਾਂ ਦਾ ਮਜ਼ਾਕ ਉਡਾਉਂਦੇ ਆ। ਇਹ ਰੀਸੈਂਟ ਜਿਹੜੀ ਘਟਨਾ ਘਟੀ ਆ, ਹਰਕ ਸਿੰਘ ਰਾਵਤ ਨੇ ਜਿਸ ਤਰੀਕੇ ਨਾਲ ਇੱਕ ਸਿੱਖ ਦਾ 12 ਵੱਜ ਗਏ, 12 ਵੱਜ ਕੇ ਮਜ਼ਾਕ ਉਡਾਇਆ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਹਰਕ ਸਿੰਘ ਰਾਵਤ ਜੀ, ਤੁਹਾਨੂੰ ਸਿੱਖਾਂ ਦਾ ਇਤਿਹਾਸ ਨਹੀਂ ਪਤਾ। ਕਾਂਗਰਸ ਨੂੰ, ਹਰਕ ਸਿੰਘ ਰਾਵਤ ਨੂੰ 12 ਵਜੇ ਦਾ ਇਤਿਹਾਸ ਨਹੀਂ ਪਤਾ। ਰਾਵਤ ਸਾਹਿਬ, 12 ਵਜੇ ਦਾ ਇਤਿਹਾਸ ਸੁਣੋ, ਪਹਿਲਾਂ ਪੜ੍ਹੋ। ਜਦੋਂ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਅਬਦਾਲੀ ਚੱਕ ਕੇ ਲੈ ਜਾਂਦਾ ਸੀ ਔਰ ਟਕੇ ਟਕੇ ਤੇ ਕਾਬਲ ਦੇ ਬਾਜ਼ਾਰਾਂ 'ਚ ਵੇਚਦਾ ਸੀ, ਉਸ ਸਮੇਂ ਦੌਰਾਨ ਸਿੱਖਾਂ ਨੇ 12 ਵਜੇ ਮਿੱਥ ਕੇ ਸਮਾਂ ਰੱਖਿਆ ਸੀ ਲਾਮਬੰਦ ਹੋਣ ਦਾ ਤੇ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਬਚਾਉਣ ਦਾ ਅਬਦਾਲੀ ਦੇ ਚੁੰਗਲ ਚੋਂ। ਇਹ ਆ 12 ਵਜੇ ਦਾ ਇਤਿਹਾਸ। ਤੁਸੀਂ ਸਾਡਾ ਮਜ਼ਾਕ ਉਡਾ ਰਹੇ ਹੋ, ਤੁਸੀਂ ਸਿੱਖਾਂ ਦਾ ਮਜ਼ਾਕ ਉਡਾ ਰਹੇ ਹੋ। ਤੁਹਾਨੂੰ ਪਤਾ ਹੈ ਕਿ 350 ਸਾਲ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜੇ ਦਿਨ ਚੱਲ ਰਹੇ ਆ, ਗੁਰੂ ਸਾਹਿਬ ਨੇ ਆਪਣੇ ਧਰਮ ਲਈ ਨਹੀਂ, ਸਿੱਖ ਧਰਮ ਲਈ ਨਹੀਂ, ਇਸ ਦੇਸ਼ ਦੇ ਹਿੰਦੂ ਧਰਮ, ਕਲਚਰ ਔਰ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਲਈ ਆਪਣਾ ਸਾਰਾ ਕੁਝ ਵਾਰਤਾ, ਚਾਂਦਨੀ ਚੌਕ 'ਚ ਸ਼ਹੀਦ ਹੋ ਗਏ, ਉਹਨਾਂ ਦਾ 350 ਸਾਲ ਆਇਆ।
ਇਹ ਸਿਲਾ ਦੇ ਰਹੀ ਹੈ ਕਾਂਗਰਸ ਸਿੱਖਾਂ ਦਾ। ਸਾਨੂੰ ਪਤਾ ਹੈ ਕਾਂਗਰਸ ਦੇ ਮਨ 'ਚ ਸਿੱਖਾਂ ਨੂੰ ਲੈ ਕੇ ਬਹੁਤ ਬੇਈਮਾਨੀ ਹੈ, ਨਫ਼ਰਤ ਹੈ ਔਰ ਉਹਦਾ ਪ੍ਰਗਟਾਵਾ ਜਿਹੜਾ ਆ ਸਮੇਂ-ਸਮੇਂ ਤੇ ਹਰਕ ਸਿੰਘ ਰਾਵਤ ਵਰਗੇ ਲੋਕ ਕਰਦੇ ਰਹਿੰਦੇ ਆ। ਦਿੱਲੀ 'ਚ ਵੀ ਦੇਖਿਆ ਆਪਾਂ, ਸਿੱਖ ਜਦੋਂ ਹੋਇਆ, ਉਹਦੇ ਜਿਹੜੇ ਮੁੱਖ ਦੋਸ਼ੀ ਸੀ ਉਹਨਾਂ ਨੂੰ ਕਈ ਦਹਾਕਿਆਂ ਤੱਕ ਕਾਂਗਰਸ ਪਾਰਟੀ ਨੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਇਹ ਸਿੱਖਾਂ ਦੇ ਪ੍ਰਤੀ ਕਾਂਗਰਸ ਦੀ ਮਾਨਸਿਕਤਾ ਹੈ। ਇਸ ਕਰਕੇ ਹਰਕ ਸਿੰਘ ਰਾਵਤ ਜੀ, 12 ਵਜੇ ਦਾ ਇਤਿਹਾਸ ਪੜ੍ਹੋ। 12 ਵਜੇ ਨਾ ਵੱਜਦੇ ਨਾ ਸਿੱਖਾਂ ਦੇ, ਤੇ ਤੁਹਾਡਾ ਇਸ ਦੇਸ਼ ਦਾ ਧਰਮ ਕਲਚਰ ਅੱਜ ਬਦਲਿਆ ਹੋਣਾ ਸੀ। ਇਸ ਦੇਸ਼ ਦੀਆਂ ਧੀਆਂ ਭੈਣਾਂ, ਕਿਉਂਕਿ ਸਿੱਖ ਦੂਜੇ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਸਮਝਦੇ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਨਹੀਂ ਬਚਣੀ ਸੀ। ਅਬਦਾਲੀ ਟਕੇ ਟਕੇ ਤੇ ਵੇਚਦਾ ਸੀ ਕਾਬਲ 'ਚ। ਇਹ ਸਿੱਖਾਂ ਦਾ ਯੋਗਦਾਨ ਹੈ, ਇਹ ਸਿੱਖਾਂ ਦੇ 12 ਵੱਜਦੇ ਆ। ਲੇਕਿਨ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ, ਰਾਹੁਲ ਗਾਂਧੀ ਜੀ ਹੋਣ, ਖੜਗੇ ਸਾਹਿਬ ਹੋਣ, ਤੁਸੀਂ ਮੂਕ ਦਰਸ਼ਕ ਬਣ ਜਾਂਦੇ ਹੋ ਜਦੋਂ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਿੱਖਾਂ ਦਾ ਮਜ਼ਾਕ, ਸਿੱਖਾਂ ਨੂੰ ਕੰਮ ਕਰਦੇ ਆ, ਸਿੱਖ ਧਾਰਮਿਕ ਅਦਾਰਿਆਂ ਤੇ, ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਅਟੈਕ ਕਰਦੇ ਆ, ਹਮਲੇ ਕਰਦੇ ਆ, ਤੇ ਤੁਸੀਂ ਬਜਾਏ ਉਹਦੇ ਰੋਕਣ ਦੇ ਤੁਸੀਂ ਉਹਨਾਂ ਲੋਕਾਂ ਨੂੰ ਵੱਡੇ ਵੱਡੇ ਅਹੁਦੇ ਦਿੰਦੇ ਹੋ।